ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਅੱਜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕਰਨ ਦੇ ਲਈ ਪਟਿਆਲਾ ਆਉਣਾ ਸੀ। ਉਸ ਤੋਂ ਪਹਿਲੇ ਕਿਸਾਨ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਕਾਲੀ ਝੰਡੀਆਂ ਦਿਖਾਣਗੇ, ਨਾਲ ਆਪਣੇ ਸਵਾਲ ਜੋ ਪੁੱਛਣਾ ਚਾਹੁੰਦੇ ਨੇ ਉਹ ਸਵਾਲ ਪੁੱਛਣਗੇ। ਦੋਸਤੋ, ਸਵੇਰੇ ਜਿੱਦਾਂ ਹੀ ਕਿਸਾਨ ਜਥੇਬੰਦੀਆਂ ਦੇ ਨੇਤਾ ਤੇ ਉਹਨਾਂ ਦੇ ਵਰਕਰ ਪਟਿਆਲਾ ਵੱਲ ਜਾ ਰਹੇ ਸਨ, ਤਾਂ ਦਰੜੀ ਜੱਟਾਂ ਦੇ ਕੋਲ ਸਥਿਤ ਟੋਲ ਪਲਾਜ਼ਾ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਉੱਥੇ ਰੋਕ ਲਿਆ। ਉੱਥੇ ਰੋਕਣ ਤੋਂ ਬਾਅਦ ਇੱਕ ਤਰ੍ਹਾਂ ਕਹਿ ਸਕਦਾ ਉਹ ਰਸਤਾ ਪੂਰੀ ਤਰ੍ਹਾਂ ਬਲੋਕ ਹੋ ਗਿਆ। ਰਸਤਾ ਬਲੋਕ ਹੋਣ ਕਰਕੇ ਜਿਨ੍ਹਾਂ ਵਿਅਕਤੀਆਂ ਨੇ, ਆਮ ਵਿਅਕਤੀਆਂ ਨੇ ਵੀ ਪਟਿਆਲਾ ਆਉਣਾ ਸੀ ਜਾਂ ਜਾਣਾ ਸੀ, ਉਹਨਾਂ ਲਈ ਉਹਨਾਂ ਦੀ ਮੁਸ਼ਕਲਾਂ ਵਿੱਚ ਹੋਰ ਵਾਧਾ ਹੋ ਗਿਆ। ਪੁਲਿਸ ਪ੍ਰਸ਼ਾਸਨ ਵੱਲੋਂ ਪਟਿਆਲਾ ਆਉਣ ਜਾਣ ਦੇ ਲਈ ਹੋਰ ਰਸਤਿਆਂ ਦਾ ਪ੍ਰਬੰਧ ਕੀਤਾ ਹੋਇਆ ਸੀ, ਜਾਂ ਕਹਿ ਸਕਦੇ ਹਾਂ ਕਿ ਆਉਣ ਜਾਣ ਵਾਲੇ ਜਿਹੜੇ ਲੋਕ ਸੀ ਉਹ ਹੋਰ ਰਸਤੇ ਤੋਂ ਜਿਹੜੇ ਆਏ ਤੇ ਗਏ, ਪਰ ਇਸ ਦੌਰਾਨ ਉਹਨਾਂ ਨੂੰ ਲੰਬਾ ਰਸਤਾ ਤੈਅ ਕਰਨਾ ਪਿਆ, ਪਿੰਡਾਂ ਦੇ ਵਿੱਚੋਂ ਆਉਣਾ ਜਾਣਾ ਪਿਆ। ਇਸ ਦੌਰਾਨ ਟੋਲ ਪਲਾਜ਼ਾ ਤੇ ਕਿਸਾਨ ਨੇਤਾਵਾਂ ਵੱਲੋਂ ਆਪਣੇ ਭਾਸ਼ਣ ਦਿੱਤੇ ਗਏ। ਕਿਸਾਨ ਨੇਤਾਵਾਂ ਵੱਲੋਂ ਕੇਂਦਰ ਸਰਕਾਰ, ਮੋਦੀ ਸਰਕਾਰ ਦੇ ਨਾਲ ਨਾਲ ਪੰਜਾਬ ਸਰਕਾਰ ਤੇ ਵੀ ਨਿਸ਼ਾਨੇ ਲਾਏ ਗਏ। ਇੱਥੋਂ ਤੱਕ ਕਿ ਇਹ ਕਿਹਾ ਗਿਆ ਕਿ ਇਹ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਕੇਂਦਰ ਦੇ ਕਹਿਣ ਤੇ ਕੰਮ ਕਰ ਰਹੀ ਹੈ।
ਇੱਕ ਬੀਜੇਪੀ ਪਾਰਟੀ ਦੇ ਪ੍ਰਚਾਰਕ, ਸਟਾਰ ਪ੍ਰਚਾਰਕਾਂ ਦੇ ਵਿੱਚੋਂ ਆਉਂਦੇ ਆ ਜਿਹੜੇ ਅੱਜ
ਪਰ ਜਿਹੜਾ ਉਹ ਤਾਨਾਸ਼ਾਹ ਪ੍ਰਧਾਨ ਮੰਤਰੀ ਸਾਡੀਆਂ ਮੰਗਾਂ ਮੰਨ ਕੇ ਮੁੱਕਰਿਆ ਹੈ, ਉਹ ਅੱਜ ਦਿਖਾਵਾ ਕਰਨ ਲਈ ਪੰਜਾਬ ਦੀ ਧਰਤੀ ਤੇ ਪਹੁੰਚਿਆ ਹੈ। ਪਰ ਫੇਰ ਵੀ ਤੁਸੀਂ ਜਿੰਨੀ ਵਾਹ ਲੱਗੀ ਹੈ ਲਾਈ ਹੈ, ਚਾਰੇ ਪਾਸਿਓਂ ਘੇਰੀ ਬੈਠੇ ਹੋ ਉਹਨੂੰ। ਸੋ ਵੀਰੋ, ਇਸ ਪ੍ਰਧਾਨ ਮੰਤਰੀ ਦੇ ਨਾਲ ਸਰਕਾਰਾਂ ਦੇ ਹੱਥ ਵੱਸ ਕੁਝ ਨਹੀਂ। ਇਹ ਹੱਥ ਠੋਕੇ ਬਣੇ ਹੋਏ ਨੇ ਕਾਰਪੋਰੇਟ ਸਰਕਾਰਾਂ ਦੇ। ਇਹ ਕਾਰਪੋਰੇਟ ਸਰਕਾਰਾਂ ਇਹ ਆਪਣੀ ਮਨਮਰਜ਼ੀ ਦੀਆਂ ਨੀਤੀਆਂ ਬਣਾਉਂਦੀਆਂ ਨੇ। ਜਿਹੜੇ ਨੀਤੀ ਘਾੜੇ ਪਾਲਿਸੀਆਂ ਬਣਾਉਂਦੇ ਨੇ, ਇਹਨਾਂ ਦੇ ਹੱਥ ਟੋਕੇ ਬਣੇ ਹੋਏ ਨੇ। ਤੁਸੀਂ ਕਿੱਥੇ ਉਮੀਦ ਕਰਦੇ ਹੋ ਕਿ ਤੁਹਾਡਾ ਭਲਾ ਕਰ ਦੇਣਗੇ ਇਹ? ਹੁਣ ਤੱਕ ਜੋ ਕੁਝ ਤੁਸੀਂ ਪ੍ਰਾਪਤ ਕੀਤਾ ਹੈ, ਉਹ ਸੰਘਰਸ਼ਾਂ ਰਾਹੀਂ ਪ੍ਰਾਪਤ ਕੀਤਾ ਹੈ। ਸਾਡਾ ਡੰਡਾ ਕਾਇਮ ਚਾਹੀਦਾ ਹੈ, ਝੰਡਾ ਕਾਇਮ ਚਾਹੀਦਾ ਹੈ। ਕੋਈ ਸਰਕਾਰ ਆ ਜਾਏ, ਕਿਸੇ ਪਾਰਟੀ ਦੀ ਸਰਕਾਰ ਆ ਜਾਏ, ਕਿਸਾਨ ਵੀਰੋ, ਮਜ਼ਦੂਰ ਵੀਰੋ, ਯਾਦ ਰੱਖ ਲਓ, ਤੁਹਾਨੂੰ ਕਿਸੇ ਨੇ ਕੁਝ ਨਹੀਂ ਦੇਣਾ।
ਹੁਣ ਸਾਬਕਾ ਹੋ ਚੁੱਕੇ ਨੇ, ਉਹਨਾਂ ਦਾ ਵਿਰੋਧ ਕਰਨਾ ਹੈ। ਸਾਬਕਾ ਹੋ ਕੇ ਵੀ, ਪ੍ਰਧਾਨ ਮੰਤਰੀ ਪਦ ਤੋਂ ਲਾਹ ਕੇ ਵੀ ਅੱਜ ਤੁਸੀਂ ਪੰਜਾਬ ਸਰਕਾਰ ਗੋਡਿਆਂ ਭਾਰ ਹੋਈ ਪਈ ਆ, ਉਹਦੀ ਚਾਪਲੂਸੀ ਪੰਜਾਬ ਸਰਕਾਰ ਕਿਸ ਤਰੀਕੇ ਨਾਲ ਕਰ ਰਹੀ ਆ? ਕਿਉਂਕਿ ਜਦੋਂ ਪ੍ਰਧਾਨ ਮੰਤਰੀ ਸੀ ਉਦੋਂ ਕਰਨੀ ਬਣਦੀ ਆ, ਪਰ ਜਦੋਂ ਪ੍ਰਧਾਨ ਮੰਤਰੀ ਤੋਂ ਲੱਥ ਗਿਆ, ਉਹ ਆਮ ਕੈਂਡੀਡੇਟ ਹੋ ਗਿਆ, ਆਮ ਪਬਲਿਕ ਦੇ ਵਾਂਗ ਹੋ ਗਿਆ, ਉਦੋਂ ਆ ਬੈਰੀਕੇਡਿੰਗ ਨਹੀਂ ਸੀ ਬਣਦੀ ਜਿਹੜੀ ਪੰਜਾਬ ਸਰਕਾਰ ਨੇ ਕਰ ਦਿੱਤੀ ਹੈ। ਭਰਾਵੋ, ਇਹ ਸਰਾਸਰ ਸੂਬਾ ਸਰਕਾਰਾਂ ਜਿਹੜੀਆਂ ਨੇ ਉਹ ਇਹਨਾਂ ਦੀਆਂ ਚਮਚਾਗਿਰੀਆਂ ਕਰਦੀਆਂ, ਇਹਨਾਂ ਦੀਆਂ ਗੁਲਾਮ ਹੋ ਚੁੱਕੀਆਂ ਨੇ। ਭਰਾਓ, ਜਿਹੜੀ ਸਰਕਾਰ ਆਊਗੀ ਉਹਨੂੰ ਵੀ ਇਹ ਯਾਦ ਹੋਵੇ ਕਿ ਇੱਕ ਅੰਦੋਲਨ ਚੱਲਿਆ ਸੀ ਔਰ ਉਸ ਅੰਦੋਲਨ ਨੇ ਜਿਹੜੀ ਸਰਕਾਰ 400 ਦੇ ਪਾਰ ਕਹਿੰਦੀ ਸੀ, ਜਿਸ ਸਰਕਾਰ ਦੇ ਡੰਕਾ ਵੱਜਦਾ ਸੀ, ਉਹ ਸਰਕਾਰ ਮੁੱਧੜੇ ਮੂੰਹ ਸੁੱਟ ਦਿੱਤੀ ਆ। ਇਸ ਕਰਕੇ ਭਰਾਓ, ਇਹ ਜਿਹੜਾ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਜਦੋਂ ਵੋਟ ਪਾਉਣੀ ਆ ਉਦੋਂ ਸੋਚ ਸਮਝ ਕੇ ਪਾਇਓ।
2 ਸਾਲ ਪਹਿਲਾਂ, ਪਰ ਮੈਨੂੰ ਤਾਂ ਨਹੀਂ ਲੱਗਦਾ ਵੀ ਸਾਡਾ ਸਰਕਾਰ ਬਦਲੀ ਆ। ਥਾਨੇ ਤੋਂ ਕਮੈਂ ਫਲੇਗਾ ਫੇਰ ਦੁਬਾਰਾ ਬੀਜੇਪੀ ਨੂੰ ਵੋਟਾਂ ਪੈ ਗਈ। ਹਮ ਕਿਆ ਸੋਚ ਰਹੇ ਹਾਂ ਨਾ, ਨੱਚਣੇ ਗਾਣੇ ਵਾਲੇ ਥਾਰੇ ਪੰਜਾਬ ਦਾ ਭਲਾ ਕਰਦੇ। ਜਦ ਆਪਾਂ ਕੋਈ ਨੌਕਰ ਲਾਵਾਂ ਨਾ, ਉਹਨੂੰ 8-10 ਸਾਲ ਆਪਣੇ ਵੱਲ ਲਗੇ ਨੂੰ ਹੋ ਜਾਏ ਆ, ਆਪਾਂ ਨੂੰ ਕੋਈ ਕੰਮ ਸਮਝਾਣੇ ਦੀ ਲੋੜ ਨਹੀਂ ਹੈ ਵੀ ਕਿਆ ਕਰਨਾ ਜਾਂ ਕਿਆ ਨਹੀਂ ਕਰਨਾ, ਉਹਨੂੰ ਸਾਰਾ ਪਤਾ ਹੋਵਾ ਵੀ ਆਪਾਂ ਨੇ ਕਰਨਾ ਕਿਆ ਆ। ਫਿਰ ਜਦ ਨਵਾਂ ਨੌਕਰ ਲਾਵਾਂ ਆ, ਫਿਰ 6 ਮਹੀਨੇ ਤੁਹਾਨੂੰ ਉਸਕੀ ਗੈਲ ਗੈਲ ਫਿਰਨਾ ਪੜਾ ਆ, यो नक्का वहां से टूटा गा, यहाँ में पानी उतरा गा, यहाँ में पानी पूरा हुआ। थाना ये सरकार बदल गा, कलेश छेड़ लिया। इब ना दोबारा ऐसी गलतियां करियो। पर यो नहीं पता था यो देगा थाने 92 सीटां, वही बीजेपी की बी टीम दोबारा फिर खड़ी कर दी। अगर जब बीजेपी का विरोधी होंदा, एक नहीं तो दिल्ली के अंदर कह रहे हैं, कह रहे मुख्यमंत्री अंदर कर दिया, हैया तो बंदे जो होने जोगे।
सच्चा सुच्चा आदमी कभी नहीं अंदर जाने से डरता है। कल मैं नवदीप ਨੂੰ ਮਿਲ ਕੇ ਆਇਆ ਹੂੰ, ਗੁਰਕੀਰਤ ਨੂੰ ਮਿਲ ਕੇ ਆਇਆ। ਖਨੌਰੀ ਬਾਰਡਰ ਵਾਲੇ ਬਾਈ का मन देखो पता नहीं है मर्द दूर। क्या कहा नवदीप ने? करे डैडी चाहे 6 महीने लेने पड़ा, चाहे वो साल भी लग जा, पर जमानत नहीं करानी है। जो भी फैसला लेगी जथेबंदियां लेगी। देखा किसी सरकार ने आज तक कभी चिचड़ी उंगली नहीं बटवाई है थारे वास्ता? और थम आंखां मीच का वोटां पावे हो। इस मत का प्रयोग सोच समझ का करे करो, सोच समझ का। 5 साल बाद थानू मौका मिला, वो मौका भी नहीं मिलता है थानू। इसी चीज की लड़ाई है भी म्हारी फसलां का मुੱਲ पड़ा और आपां जो मेहनत कर रहे हैं वो हमारे पल्ला पड़नी चाहिए। अगर आपके पल्ला सही मेहनत पड़ती, आज आपके न्याणे बाहर नहीं जाते। यही वजह है, ये हमारी मेहनत का मुੱਲ नहीं पड़ा है और आज हमारे न्याणे बाहरले देशां के अंदर जाका 18-18, 24-24 घंटे काम कर रहे हैं। परमात्मा ने सुन ली। 4 ਜੂਨ ਨੂੰ ਉਹ ਕਹਿੰਦੇ ਨਹੀਂ ਸਿਆਣੇ ਕਹੇ ਕਰਾਂਗੇ, ਕਹਿੰਦੇ 12 ਸਾਲ ਬਾਅਦ ਰੂੜੀ ਨੂੰ ਭਾਗ ਜ਼ਰੂਰ ਲਗਾਇਆ। ਔਰ ਸ਼ਾਇਦ 4 ਜੂਨ ਨੂੰ 70 ਸਾਲ ਬਾਅਦ ਥਾਰੀ ਵੀ ਇਸ ਰੂੜੀ ਨੂੰ ਜ਼ਰੂਰ ਭਾਗ ਲਗਾਉਣੀ। ਪਰ ਆਪਾਂ ਨੇ ਲੜਾਈ ਸੱਚੇ ਸੁੱਚੇ ਢੰਗ ਨਾਲ ਲੜਨੀ ਆ। ਯੋ ਨਹੀਂ ਹੈ ਕਰਕੇ ਥਾਨੂੰ ਚਾਰ ਚੁਫੇਰੇ ਇਕੱਠੇ ਔਰ ਕਰ ਦੇਣਾ ਹੈ ਐਲਾਨ, ਕਹਿ ਰਹੇ ਮੈਂ ਇਲੈਕਸ਼ਨ ਲੜੂੰਗਾ। ਅੱਜ ਵੀ ਕਹਿ ਰਹੇ ਹਾਂ, जिंदगी में कभी भी मेंबरी का भी इलेक्शन नहीं लड़ना है। मेंबरी का इलेक्शन इतना तक ਜਿਉਂਦੇ ਰਹਾਂਗੇ, इसी किसान यूनियन के अंदर रहकर सेवा ਕਰਾਂਗੇ। ऐसे ऐसे योद्धे पड़े हैं, आप ਮੰਗ ਕੇ तो देखो, ਜਾਨਾਂ ਦੇਣੇ ਨੂੰ ਤਿਆਰ ਹਾਂ, ਇਹ ਤਰਬੂਜ की तो बातें ही छोड़ दो। और जै सरकार चाहा भी इन्हूं दबाने की बात आ, नहीं दबते हैं। जोर लावां सरकारां जितने मर्जी, चाहे हेलीकॉप्टर मां नू लंघ जा, चाहे बेटे सुरंग नू लंघ जा, पर तेरे वाली धुक्कियां कढ़ा के छोड़ांगे, जहां मर्जी चले जाइए। कहा वा मन्ने, इब तक किसी ने म्हारे गांव में ना जौन से नवे आ, उनने भी प्रोग्राम नहीं करया है। और पुराना ने तो करना क्या था, क्योंकि मन्ने उन वास्ते भी रखा है मैनिफेस्टो, भी अपना मैनिफेस्टो दिखाओ।
जो से ਨਵੇਂ लड़ रहे हैं। अपना मैनिफेस्टो दिखाओ, थारे मैनिफेस्टो के अंदर क्या चीज है, कितने दिनों के अंदर इस चीजों को पूरी करेंगे। यो नहीं हम स्टेज पर चढ़ कर कह के चले गए और फिर बाद में ऐ हमारे में कहीं जा करेंगे जी करेंगे, घबराओ ना। इस चीज का टाइम लेना है भी वो काम कद होना है। अगर मैं कहा साल, साल की छुट्टी, जै कहा 2 साल, 2 साल की छुट्टी, पर तीसरे साल की कोई छुट्टी नहीं है। 2 साल में काम कर दिया, कर दिया, नहीं फिर रगड़ाई थारी भी स्टार्ट। कहा पहले भी, अगर कहीं ऊंट करवट पर बैठ गया ना, 300 साल लोड़ नहीं है सड़कों पर बैठने की, 300 साल। जो कहांगे वो करेंगे। अगर चाहे सरकार नू देखना है तो दोबारा हमारे किसान आगू दे एक बार ऑर्डर, चाहे ना तेरा टिप्पर रहा और ना तेरे ना बैरिकेड रहा। पर मना रहा सरकार, और पर मना रहा यहाँ के बड़े जान से अफसर भी मेरे पर बैरिकेड नहीं टूटते हैं। मैंने तो टिप्पर घग्गर के अंदर गेरे हुए, ये तो हली है ही भी कुछ नहीं है। हाथ जोड़ा दे हरियाणा वाले, प्रशासन कह रहा डंडा ना मार दियो और लंघ जाओ यहाँ नू। जे एक बारी आगू ऑर्डर दे दे ना, जे पंजाब पुलिस पर भी हाथ ना चढ़वा दिए, किसान ना कहियो। पर हम फिर भी जो भी किसान आगू मनु कहांगे, हम उसके कहने से चलना है। किसी ने भी अपनी आज नहीं, आने वाले टाइम के अंदर भी कह रहे हैं, अपनी मनमर्जी ना करिए और ना कभी करेंगे।